ਨਮਸਕਾਰ, ਧੰਨਵਾਦ, ਸ਼ੁਕਰੀਆ, ਅਸਲਾਮ ਵਾਲੇਕੁਮ। ਕੀ ਹਾਲ ਹੈ ਜੀ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ। ਤੇ ਉਸ ਰੱਬ ਲਵੇ ਇਹੀ ਆਪਾਂ ਦੁਆ ਕਰਦੇ ਹਾਂ ਕਿ ਹਮੇਸ਼ਾ ਤੁਸੀਂ ਤੰਦਰੁਸਤ ਰਹੋ, ਖੁਸ਼ ਰਹੋ, ਠੀਕ ਹੈ ਜੀ, ਆਪਣੇ ਪਰਿਵਾਰ ਦੇ ਨਾਲ ਰਹੋ। ਤੇ ਮੈਡਮ ਕਹਿੰਦੇ, ਵੀਰ ਜੀ, ਅਸੀਂ ਨਾ USA ਤੋਂ ਗੱਲ ਕਰ ਰਹੇ ਹਾਂ ਤੇ ਸਾਡੇ ਨਾਲ ਪਹਿਲਾਂ ਅਸੀਂ ਕਿਸੇ ਕਸਟਮਰ ਦੇ ਇਸ ਤਰ੍ਹਾਂ ਹੀ ਥਰੂ ਅੱਗੇ ਵਰਕ ਕਰਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੇ ਨਾਲ ਉਹ ਠੱਗੀ ਹੋ ਗਈ। ਤੇ ਚਲੋ ਅਸੀਂ ਥੋੜ੍ਹੀ ਪੇਮੈਂਟ ਪਾਈ ਸੀਗੀ, ਅਸੀਂ ਚੁੱਪ ਕਰਕੇ ਚਲੋ ਕੋਈ ਗੱਲ ਨਹੀਂ। ਫਿਰ ਅਸੀਂ ਇਸ ਤਰ੍ਹਾਂ ਹੀ ਕਿਸੇ ਹੋਰ ਦਾ ਨੰਬਰ ਦੇਖਿਆ ਚੱਲਦਾ ਹੋਇਆ ਤੇ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ, ਗੱਲ ਕੀਤੀ। ਉਹ ਕਹਿੰਦੇ ਜੀ ਤੁਹਾਡਾ ਪੀਸ ਰੈਡੀ ਹੋ ਜਾਊਗਾ, ਲੇਕਿਨ ਸਾਨੂੰ ਤੁਸੀਂ ਪੇਮੈਂਟ ਪਾ ਦਿਓ ਪਹਿਲਾਂ। ਕਹਿੰਦੇ ਜੀ ਪੇਮੈਂਟ, ਅਸੀਂ ਉਹਨਾਂ ਨੂੰ ਥੋੜ੍ਹੀ ਬਹੁਤੀ ਪੇਮੈਂਟ ਪਾਤੀ ਤੇ ਕੁਛ ਟਾਈਮ ਦੇ ਬਾਅਦ ਜਦੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਤਾਂ ਉਹ ਸਾਡਾ ਫੋਨ ਨਹੀਂ ਚੁੱਕਦੇ ਹੈਗੇ। ਅਸੀਂ ਹੋਰ ਵੀ ਇਹ ਦੋ ਚਾਰ ਨੰਬਰਾਂ ਫੋਨ ਦੀ ਕੋਸ਼ਿਸ਼ ਕੀਤੀ ਲਾ ਕੇ, ਜਦੋਂ ਗੱਲ ਹੋਈ ਵੀ ਮਾੜੀ ਮੋਟੀ ਤਾਂ ਉਹ ਕਹਿੰਦੇ ਜੀ ਕੋਈ ਨਹੀਂ, ਦੱਸਦੇ ਆ ਜੀ, ਕਰਦੇ ਆ ਜੀ, ਦੱਸਦੇ ਆ ਜੀ, ਕਰਦੇ ਆ ਜੀ ਕਰਕੇ ਮਤਲਬ ਕਿ ਸਾਨੂੰ ਜੀ 1.5-2 ਮੰਥ ਹੋ ਚੁੱਕੇ, ਸਾਨੂੰ ਕੋਈ ਮਤਲਬ ਕਿ ਉਹਦਾ ਪਤਾ ਨਹੀਂ। ਤੇ ਸਾਨੂੰ ਹਜੇ ਵੀ ਡਰ ਲੱਗ ਰਿਹਾ ਹੈ ਕਿ ਕਿਤੇ ਤੁਸੀਂ ਵੀ ਉੱਦਾਂ ਹੀ ਨਾ ਸਾਡੇ ਨਾਲ ਕਰੋ ਕਿ ਤੁਹਾਡੀਆਂ ਵੀਡੀਓ ਆ ਰਹੀਆਂ ਨੇ, ਤੁਸੀਂ ਪੋਸਟਾਂ ਪਾ ਰਹੇ ਹੋ, ਠੀਕ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਾ ਰਹੇ ਹੋ, ਤੁਹਾਡੇ ਹਰੇਕ ਡਿਜ਼ਾਈਨ ਸਾਨੂੰ ਬਹੁਤ ਸੋਹਣਾ ਲੱਗਦਾ, ਪਸੰਦ ਵੀ ਹੈ, ਲੇਕਿਨ ਸਾਡੇ ਦਿਲ 'ਚ ਇੱਕ ਡਰ ਹੈ ਕਿ ਕਿਤੇ ਸਾਡੇ ਨਾਲ ਦੁਬਾਰਾ ਫੇਰ ਨਾ ਇਸ ਤਰ੍ਹਾਂ ਮਤਲਬ ਧੋਖੇਬਾਜ਼ੀ ਹੋ ਜਾਵੇ, ਕਿ ਸਾਡੀ ਪੇਮੈਂਟ ਫੇਰ ਨਾ ਇਸ ਤਰ੍ਹਾਂ ਖਰਾਬ ਜਾਵੇ ਜਾਂ ਪੇਮੈਂਟ ਸਾਡੀ ਮਰ ਜਾਵੇ। ਤੇ ਅਸੀਂ ਕੰਮ ਜ਼ਰੂਰ ਬਣਵਾਉਣਾ ਤੁਹਾਡੇ, ਸੂਟ ਵੀ ਤੁਹਾਡੇ ਤੋਂ ਹੀ ਬਣਵਾਉਣਾ ਹੈ ਤੇ ਚੁਆਇਸ ਵੀ ਸਾਡੀ ਮਤਲਬ ਕਿ ਤੁਸੀਂ ਸਿਲੈਕਟ ਕਰਨੀ ਹੈ ਕਿ ਕਿੱਦਾਂ ਦਾ ਡਿਜ਼ਾਈਨ ਬਣਾਉਣਾ ਹੈ। ਅਸੀਂ ਤੁਹਾਨੂੰ ਦੋ ਚਾਰ ਡਿਜ਼ਾਈਨ ਭੇਜ ਦਿੰਦੇ ਹਾਂ, ਉਹਦੇ ਵਿੱਚੋਂ ਤੁਸੀਂ ਸਾਡੇ ਅਕੋਰਡਿੰਗ ਇੱਕ ਅੱਧਾ ਡਿਜ਼ਾਈਨ ਬਣਾ ਕੇ ਭੇਜਣਾ ਹੈ। ਤੇ ਲੇਕਿਨ ਸਾਨੂੰ ਇਹ ਦੱਸੋ ਕਿ ਵਾਕਈ ਤੁਹਾਡਾ ਕੰਮ ਜੈਨੂਅਨ ਹੈ, ਹਕੀਕਤ ਦੇ ਵਿੱਚ ਸਾਨੂੰ ਪੀਸ ਬਣਾ ਕੇ ਭੇਜੋਗੇ ਜਾਂ ਨਹੀਂ ਭੇਜੋਗੇ, ਜਾਂ ਤੁਸੀਂ ਵੀ ਮਤਲਬ ਕਿ ਦੂਸਰੇ ਤਰ੍ਹਾਂ ਉੱਦਾਂ ਹੀ ਕਰੋਗੇ। ਮੈਂ ਕਿਹਾ ਪਹਿਲੀ ਗੱਲ ਤਾਂ ਭੈਣ ਇਹ ਹੈ ਕਿ ਸਾਡਾ ਕੋਈ ਫੇਕ ਦਾ ਕੰਮ ਨਹੀਂ ਹੈਗਾ, ਕਿ ਨਾ ਹੀ ਸਾਡਾ ਕੋਈ ਡੁਪਲੀਕੇਟ ਕੰਮ ਹੈ, ਓਰੀਜਨਲ ਕੰਮ ਹੈ। ਸਾਡਾ ਜੋ ਵੀ ਕੰਮ ਹੈ, ਫੇਸ ਟੂ ਫੇਸ ਅਸੀਂ ਕੰਮ ਹਰੇਕ ਕਸਟਮਰ ਨੂੰ ਦਿਖਾਉਂਦੇ ਵੀ ਹੈ। ਤੁਸੀਂ ਆਪ ਆਪਣੀ ਸ਼ੋਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਸਾਡੇ ਵੱਲ। ਤੁਸੀਂ ਆਪ ਨਹੀਂ ਆ ਸਕਦੇ, ਕਿਸੇ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ, ਕਿਸੇ ਨੂੰ ਵੀ ਤੁਸੀਂ ਇੱਥੇ ਸਾਡੇ ਲਈ ਭੇਜ ਸਕਦੇ ਹੋ। ਜਦੋਂ ਤੁਹਾਡੀ ਤਸੱਲੀ ਹੋ ਜਾਊਗੀ, ਤੁਸੀਂ ਉਸ ਟਾਈਮ ਆਪਣਾ ਵਰਕ ਕਰਵਾਇਓ। ਤੇ ਉਹ ਕਹਿੰਦਾ ਚਲੋ ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ, ਲੇਕਿਨ ਸਾਡੇ ਲਈ ਇੰਨਾ ਟਾਈਮ ਨਹੀਂ ਹੈ ਕਿ ਅਸੀਂ ਕਿਸੇ ਨੂੰ ਭੇਜੀਏ, ਉਰੇ ਤੱਕ ਕੋਈ ਆਵੇ। ਚਲੋ ਇੱਦਾਂ ਦੀ ਮਤਲਬ ਬਹੁਤ ਸਾਰੀਆਂ ਗੱਲਾਂ ਹੋਈਆਂ ਉਹਨਾਂ ਨਾਲ। ਕੁੱਲ ਮਿਲਾ ਕੇ ਗੱਲ ਉਹਨਾਂ ਦੀ ਨਿਚੋੜ ਇਹ ਨਿਕਲਿਆ ਕਿ ਚਲੋ ਠੀਕ ਹੈ ਵੀਰ ਜੀ, ਅਸੀਂ ਇੱਕ ਪੀਸ ਕਰਵਾਉਂਦੇ ਹਾਂ, ਲੇਕਿਨ ਅਸੀਂ ਪੇਮੈਂਟ ਬਾਅਦ 'ਚੋਂ ਦੇਵਾਂਗੇ।
ਮੈਂ ਕਿਹਾ, ਦੇਖੋ ਭੈਣ, ਅੱਜ ਤੱਕ ਮੈਂਨੇ ਇੱਦਾਂ ਦਾ ਕੋਈ ਕੰਮ ਦਾ ਪੀਸ ਤਾਂ ਬਣਾਇਆ ਨਹੀਂ ਕਿ ਪੇਮੈਂਟ ਬਾਅਦ ਚੋਂ ਆਊਗੀ, ਲੇਕਿਨ ਪੀਸ ਪਹਿਲਾਂ ਮਤਲਬ ਤੁਹਾਨੂੰ ਮੈਂ ਉਹ ਬਣਾਵਾਂ, ਤੁਸੀਂ ਨਾ ਲੈ ਗਏ ਤਾਂ ਪੀਸ ਮੇਰੇ ਵੀ ਕਿਸੇ ਕੰਮ ਦਾ ਨਹੀਂ ਹੋਣਾ ਕਿ ਤੁਹਾਡੇ ਨਾਪ ਦਾ ਬਣਿਆ ਹੋਊਗਾ। ਉਹ ਕਹਿੰਦੇ, ਨਹੀਂ ਵੀਰ ਜੀ, ਅਸੀਂ ਤੁਹਾਨੂੰ ਇਹ ਪ੍ਰੋਮਿਸ ਕਰਦੇ ਹਾਂ ਕਿ ਪੀਸ ਅਸੀਂ ਜ਼ਰੂਰ ਚੱਕਾਂਗੇ, ਪੀਸ ਬਣਵਾ ਲਵਾਂਗੇ ਵੀ, ਔਰ ਤੁਹਾਡੀ ਪੇਮੈਂਟ ਵੀ ਫੁੱਲ ਕਰਾਂਗੇ, ਕੋਈ ਦਿੱਕਤ ਨਹੀਂ, ਲੇਕਿਨ ਤੁਸੀਂ ਸਾਡਾ ਇਹ ਕੰਮ ਬਣਾਓ। ਤੇ ਉਹਨਾਂ ਦੀ ਚੋਇਸ ਦੇ ਮੁਤਾਬਕ ਅਸੀਂ ਇੱਕ ਪੀਸ ਬਣਾਇਆ ਉਹਨਾਂ ਦਾ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਤੇ ਅੱਜ ਤੁਹਾਨੂੰ ਫੁੱਲ ਫੋਟੋ ਦਿਖਾਉਂਦੇ ਹਾਂ। ਬਹੁਤ ਸੋਹਣਾ ਵਰਕ ਹੋ ਰੱਖਿਆ ਸਲਵਾਰ ਦੇ ਉੱਪਰ ਹੈ, ਠੀਕ ਹੈ ਜੀ। ਸਿਲਕ ਦਾ ਵਰਕ ਆਪਾਂ ਨੇ ਕੱਪੜਾ ਲਿੱਤਾ ਹੋਇਆ ਹੈ, ਪਿਓਰ ਸਿਲਕ ਦਾ, ਤੇ ਇਹ ਤੇ ਟੋਟਲੀ ਹੈਂਡ ਵਰਕ ਹੋ ਰੱਖਿਆ। ਦਬਕੇ ਦੀ ਦੇਖੋ, ਫਿਨਿਸ਼ਿੰਗ ਦੇਖੋ ਕੰਮ ਦੀ, ਸਾਰੀ ਕੰਮ ਦੀ ਕੁਆਲਿਟੀ ਦੇਖੋ, ਕਿੰਨੀ ਬਰੀਕ ਪੱਤੀ ਨਿਕਲੀ ਹੋਈਆਂ ਨੇ, ਨਾਲ ਦਬਕੇ ਦੀਆਂ ਲਾਈਆਂ ਹੋਈਆਂ ਨੇ, ਸਾਰਾ ਮੋਤੀ ਦੇ ਉੱਪਰ ਦਬਕਾ ਹੀ ਦਬਕਾ ਲੱਗਿਆ ਹੋਇਆ ਜੀ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਨਾਲ ਇਹਦੇ ਨੈਕ ਬਣ ਰਿਹਾ ਫੁੱਲ ਹੈਵੀ, ਨਾਲ ਇਹਦੀ ਬਾਜ਼ੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਦਿੱਤਾ ਹੋਇਆ ਹੈ। ਠੀਕ ਹੈ, ਦੁਪੱਟੇ ਵਿੱਚ ਇਹਦੇ ਪਲੇਨ ਹੈ, ਉਹਦੇ ਉੱਤੇ ਲੈਸ ਲਗਵਾ ਰੱਖੀ ਹੈ ਆਪਾਂ ਨੇ, ਤੇ ਇਹੀ ਰੈੱਡ, ਮਤਲਬ ਕਿ ਮਹਿਰੂਨ ਕਲਰ ਦਾ ਦੁਪੱਟਾ ਆ ਰਿਹਾ ਉਹਦੇ ਨਾਲ। ਤੇ ਕੰਮ ਤੁਸੀਂ ਦੇਖ ਸਕਦੇ ਹੋ। ਤੁਸੀਂ ਸਾਡੀਆਂ ਹਰੇਕ ਵੀਡੀਓ ਨੂੰ ਪਿਆਰ ਕਰਦੇ ਹੋ, ਲਾਈਕ ਕਰਦੇ ਹੋ ਤੇ ਅੱਗੇ ਸ਼ੇਅਰ ਕਰਦੇ ਹੋ। ਤੁਸੀਂ ਕੰਮ ਦੀ ਕੁਆਲਿਟੀ ਦੇਖ ਸਕਦੇ ਹੋ ਕਿ ਕੰਮ ਕਿੱਦਾਂ ਦਾ ਅਸੀਂ ਬਣਾ ਕੇ ਦੇ ਰਹੇ ਹਾਂ ਹਮੇਸ਼ਾ ਹੀ। ਇੱਕੋ ਸਾਡੇ ਕਾਰੀਗਰ ਨੇ, ਪੁਰਾਣੇ ਕਾਰੀਗਰ ਨੇ, ਉਹੀ ਹਮੇਸ਼ਾ ਚੱਲਦੇ ਆ ਰਹੇ ਨੇ, ਸਾਡੇ ਨਾਲ ਜੁੜੇ ਹੋਏ ਨੇ। ਠੀਕ ਹੈ ਜੀ, ਕਾਰੀਗਰ ਵੀ ਉਦੋਂ ਜੁੜ ਕੇ ਰੱਖਦਾ ਜਦੋਂ ਉਹਦਾ ਹੱਕ, ਉਹਦੀ ਮਿਹਨਤ ਉਹਨੂੰ ਸਹੀ ਟਾਈਮ ਦੇ ਉੱਪਰ ਸਹੀ ਪ੍ਰੋਪਰ ਮਿਲਦੀ ਰਹੇ। ਠੀਕ ਹੈ ਜੀ, ਸਾਡੇ ਲਈ ਮਤਲਬ ਕਿ ਮੰਨ ਕੇ ਚੱਲੋ 15-15 ਸਾਲ ਦੇ ਪੁਰਾਣੇ ਕਾਰੀਗਰ ਸਾਡੇ ਲਈ ਅੱਜ ਵੀ ਚੱਲ ਰਹੇ ਨੇ ਸਾਡੇ ਕਾਰੀਗਰ। ਤੇ ਕੁੱਲ ਮਿਲਾ ਕੇ ਸਾਡੀ ਕਹਿਣ ਦਾ ਮਤਲਬ ਇਹੀ ਸੀਗਾ ਕਿ ਭੈਣ, ਜਦੋਂ ਵੀ ਤੁਸੀਂ ਕੰਮ ਕਰਦੇ ਹੋ, ਪਹਿਲਾਂ ਜਿਹਨੇ ਬੰਦੇ ਨੇ ਕੰਮ ਕਰਵਾਉਣਾ ਉਹਨੂੰ ਵੀ ਵਿਸ਼ਵਾਸ ਹੋਣਾ ਚਾਹੀਦਾ, ਜਿਹੜੇ ਬੰਦੇ ਨੇ ਕੰਮ ਕਰਕੇ ਦੇਣਾ ਹੈ ਉਹਨੂੰ ਵੀ ਯਕੀਨ ਹੋਣਾ ਚਾਹੀਦਾ ਕਿ ਮੈਂ ਕੰਮ ਸਹੀ ਕਰਾਂ, ਮੇਰੀ ਪੇਮੈਂਟ ਕਿਤੇ ਨਹੀਂ ਜਾਂਦੀ। ਅਸੀਂ ਬਹੁਤ ਸੋਹਣਾ ਡਿਜ਼ਾਈਨ ਬਣਾਇਆ, ਪੀਸ ਬਣਾਇਆ, ਤੇ ਅਸੀਂ ਮੈਡਮ ਨੂੰ ਹੁਣ ਕੋਰੀਅਰ ਵੀ ਕਰ ਦੇਣਾ ਤੇ ਉਹਨਾਂ ਦੇ ਜਾਂ ਘਰ ਦੇ ਆ ਕੇ ਲੈ ਜਾਣਗੇ ਜਾਂ ਕੋਰੀਅਰ ਵਗੈਰਾ ਕਰ ਦਾਂਗੇ, ਜੋ ਵੀ ਹੈ। ਅਸੀਂ ਉਹਨਾਂ ਨਾਲ ਇੱਕ ਦਫਾ ਹੁਣ ਦੁਬਾਰਾ ਕੰਟੈਕਟ ਕਰਦੇ ਹਾਂ। ਤੁਸੀਂ ਕੰਮ ਦੱਸਿਓ ਕਿੰਨਾ ਕੁ ਸੋਹਣਾ ਕੰਮ ਹੋਣਾ ਹੈ, ਵਰਕ ਦੇਖਿਓ ਕਿੰਨਾ ਸੋਹਣਾ ਵਰਕ ਬਣਿਆ ਹੋਇਆ, ਠੀਕ ਹੈ ਜੀ। ਦੁਬਾਰਾ ਇਹਨੂੰ ਇੱਕ ਦਫਾ ਫੁੱਲ ਵੀਡੀਓ ਦਿਖਾਓ। ਤੇ ਇੱਦਾਂ ਦਾ ਵਰਕ ਕਰਵਾਉਣ ਵਾਸਤੇ, ਕੰਮ ਕਰਵਾਉਣ ਵਾਸਤੇ ਆਉਣਾ ਕਿੱਥੇ ਆ ਤੁਸੀਂ? ਇੱਕੋ ਸ਼ੋਪ ਹੈ, ਸਜਾਵਟ embroidery ਵਰਕ ਮਲੇਰਕੋਟਲਾ। ਸਾਡਾ ਇਹ ਤੇ ਨੰਬਰ ਚੱਲ ਰਿਹਾ, ਤੁਸੀਂ ਫੋਨ ਵੀ ਕਰ ਸਕਦੇ ਹੋ ਤੇ WhatsApp ਕਾਲ ਵੀ ਕਰ ਸਕਦੇ ਹੋ। ਤੇ ਕੁਛ ਟਾਈਮ ਲੱਗ ਜਾਂਦਾ ਸਾਨੂੰ ਜਵਾਬ ਦੇਣ ਦੇ ਲੱਗੇ। ਉਹਦਾ ਰੀਜ਼ਨ ਕੀ ਹੈ ਕਿ ਕਸਟਮਰ ਬੈਠੇ ਹੁੰਦੇ ਨੇ, ਭੀੜ ਹੁੰਦੀ ਹੈ, ਵਿੱਚ ਫੋਨ ਨਹੀਂ ਚੱਕਿਆ ਜਾਂਦਾ ਹੈਗਾ, ਠੀਕ ਹੈ ਜੀ। ਉਹਦੇ ਅਕੋਰਡਿੰਗ ਥੋੜ੍ਹਾ ਬਹੁਤਾ ਟਾਈਮ ਉੱਪਰ ਨੀਚੇ ਹੋ ਜਾਂਦਾ, ਲੇਕਿਨ ਜਵਾਬ ਹਰੇਕ ਨੂੰ ਮਿਲਦਾ ਹੈ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ।